ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਪਿਛਲੇ ਦਿਨੀਂ ਇੱਕ ਵੀਡੀਓ ਦੇਖੀ ਸੀ, ਕੰਵਰ ਬਾਠ ਜੀ ਹੋਣਾਂ ਨੇ, ਵੀਰ ਜੀ ਹੋਣਾਂ ਨੇ ਪਾਈ ਸੀ, ਆਪਣੇ ਯੂਟਿਊਬਰ ਭਰਾ ਨੇ, ਉਹਨਾਂ ਨੇ ਵੀਡੀਓ ਪਾਈ ਸੀ ਆਪਣੇ ਬਲਵਿੰਦਰ ਸਿੰਘ ਮੁਲਾਜ਼ਮ ਸਾਹਿਬ ਜੀ ਹੋਣਾਂ ਦੀ, ਠੀਕ ਹੈ ਜੀ। ਤੇ ਉਹਦੇ ਮੁਤੱਲਕ ਅੱਜ ਇਹ ਗੱਲ ਕਰਦੇ ਹਾਂ। ਉਸਤਾਦ ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਵਾਲੇ, ਜੋ ਕਿ ਗਰੁੱਪ ਦੇ ਮੋਢੀ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਆਓ ਲੈ ਚੱਲਦੇ ਹਾਂ ਉਹਨਾਂ ਦੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸਤਾਦ ਜੀ, ਪੈਰੀਂ ਪੈਂਦੇ ਹਾਂ ਜੀ।
ਤੇ ਰਾਜੀ ਰਹੋ ਜੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਜੀ ਤੁਹਾਨੂੰ ਵੀ ਤੇ ਸਾਰੇ ਸਾਡੇ ਕਬੂਤਰਬਾਜ਼ ਵੀਰਾਂ ਨੂੰ।
ਉਸਤਾਦ ਇੱਕ ਆਪਣਾ ਕੋਈ ਮਸਲਾ ਜਿਹੜਾ ਆਪਾਂ ਵੀਡੀਓ ਦੇਖੀ ਹੈ ਜੀ।
ਅੱਜ, ਹਾਂਜੀ। ਜੀ ਜੀ, ਉਹਦੇ ਮੁਤੱਲਕ ਇਸ ਤਰ੍ਹਾਂ ਹੈ ਵੀ ਅਸੀਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਜਿਹਦੇ 'ਚ ਸਾਡੇ ਸ਼ਾਗਿਰਦ ਨੇ ਆਪਣਾ ਬਲਵਿੰਦਰ ਸਿੰਘ ਜੀ ਮੁਲਾਜ਼ਮ ਸਾਹਿਬ, ਜਿਨ੍ਹਾਂ ਨੂੰ ਅਸੀਂ ਉਸਤਾਦੀ ਦੇ ਵਿੱਚ ਖੁਦ ਮੁਖਤਿਆਰੀ ਦਿੱਤੀ ਸੀ। ਉਹ ਚਾਹੁੰਦੇ ਸੀ ਵੀ ਅਸੀਂ ਆਪਣੇ ਨੇਮ ਫੇਮ ਤੇ ਆਪਣੇ ਬੈਨਰ ਦੇ ਥੱਲੇ ਆਪਣੇ ਸ਼ੌਂਕ ਕਰੀਏ। ਉਹਦੇ ਸਬੰਧ 'ਚ ਅਸੀਂ ਉਹਨਾਂ ਨੂੰ ਖੁਦ ਮੁਖਤਿਆਰੀ ਦੇ ਦਿੱਤੀ ਸੀ ਵੀ ਆਪਣੀ ਜ਼ਿੰਮੇਵਾਰੀ ਤੇ ਅੰਮ੍ਰਿਤਸਰ 'ਚ ਕਿਸੇ ਕੋਲ ਵੀ ਜਾਣ ਤੇ ਆਪਣੀ ਜ਼ਿੰਮੇਵਾਰੀ ਦੇਣ ਤੇ ਆਪਣੇ ਸ਼ੌਂਕ ਜਿਹੜੇ ਆ ਉਹ ਜਾਰੀ ਰੱਖ ਸਕਦੇ ਨੇ। ਪਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ, ਜਿਹੜੀ ਕਿ ਉਹਨਾਂ ਨੇ ਮਿਸਟਰ ਬਾਠ ਨੇ ਜਿਹੜੇ ਆਪਣੇ, ਉਹਨਾਂ ਨੂੰ ਦਿੱਤੀ ਸੀ, ਉਹਦੇ 'ਚ ਕੁਝ ਉਹਨਾਂ ਨੇ ਗੱਲਾਂ ਕਹੀਆਂ ਸੀ ਜਿਹੜੀਆਂ ਸਾਫ਼ ਤੇ ਸਪਸ਼ਟ ਤੌਰ ਤੇ ਉਹਨਾਂ ਨੇ ਆਪਣੇ ਜ਼ਿਹਨੀ ਤਵਾਜ਼ਨ ਨੂੰ ਕਾਇਮ ਰੱਖਦਿਆਂ ਹੋਇਆਂ ਕਹੀਆਂ ਨੇ। ਉਹਨਾਂ ਦੇ ਉੱਤੇ ਅਸੀਂ ਸੋਚ ਵਿਚਾਰ ਕਰਕੇ ਤੇ ਅਜ ਮੈਂ ਜਿਹੜਾ ਇਸ ਥਾਂ ਤੇ ਪਹੁੰਚਿਆ ਕਿ ਮੈਨੂੰ ਇੱਕ ਵੀਡੀਓ ਪਾ ਕੇ ਤੁਹਾਨੂੰ ਸਾਰਿਆਂ ਨੂੰ ਉਸ ਗੱਲ ਲਈ ਸਾਂਝਾ ਕਰਨਾ ਚਾਹੀਦਾ ਹੈ, ਜੋ ਵੀ ਮੇਰੇ ਕਮੈਂਟ ਨੇ ਉਹਦੇ ਤੇ। ਬਲਵਿੰਦਰ ਸਿੰਘ ਹੋਰਾਂ ਨੇ ਉਹਦੇ 'ਚ ਸਾਫ਼ ਤੇ ਸਪਸ਼ਟ ਹੋਸ਼ੋ ਹਵਾਸ ਕਾਇਮ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਜਿਹੜੀ ਪੱਗ ਆ ਉਹਨਾਂ ਦੀ ਵਾਪਸ ਕਰ ਸਕਦਾ ਅਗਰ ਉਹ ਲੈਣੀ ਚਾਹੁੰਦੇ ਆ। ਇਹਦਾ ਇਹ ਮਤਲਬ ਹੈ ਕਿ ਉਹਨੂੰ ਪੱਗ ਦੀ ਕੋਈ ਅਹਿਮੀਅਤ ਨਹੀਂ ਗੀ। ਇਸ ਕਰਕੇ ਮੈਂ ਐਜ਼ ਏ ਬਾਜਵਾ ਗਰੁੱਪ ਦਾ ਮੋਢੀ ਹੋਣ ਦੇ ਨਾਤੇ ਜਿਹੜੀ ਹੈ ਅੱਜ ਤੋਂ ਉਹਦੀ ਪੱਗ ਜਿਹੜੀ ਹੈ ਉਹ ਖਾਰਜ ਕਰਦਾ ਤੇ ਨਾਲ ਇਹ ਵੀ ਐਲਾਨ ਕਰਦਾ ਵੀ ਉਹ ਜਿਸ ਤਰ੍ਹਾਂ ਸਾਡੇ ਕੋਲ ਆਏ ਸੀ, ਬਿਨਾਂ ਉਸਤਾਦ ਦੇ ਸਾਡੇ ਕੋਲ ਆਏ ਸੀ, ਅੱਜ ਉਹਨਾਂ ਨੂੰ ਮੈਂ ਉਸੇ ਥਾਂ ਦੇ ਉੱਤੇ ਖੜ੍ਹਾ ਕਰਦਾ। ਉਹ ਜਿਹੜੀ ਪੱਗ ਹੈ ਉਸਤਾਦੀ ਦੀ, ਉਹ ਵੀ ਵਾਪਸ ਹੈ। ਐਜ਼ ਏ ਖਲੀਫਾ ਵੀ ਉਹ ਰੱਦ ਨੇ ਤੇ ਐਜ਼ ਏ ਸ਼ਾਗਿਰਦ ਵੀ ਉਹ ਰੱਦ ਨੇ। ਤੇ ਉਹ ਜਿਹੜੇ ਵੀ ਆਪਣੇ ਸ਼ੌਂਕ ਕਰਨਾ ਚਾਹੁੰਦੇ ਆ ਤੇ ਜਿਹੜੀ ਵੀ ਕਿਸੇ ਪਾਰਟੀ 'ਚ ਬਹਿਣਾ ਚਾਹੁੰਦੇ ਆ, ਸਾਨੂੰ ਕਿਸੇ ਨਾਲ ਕੋਈ ਇਤਰਾਜ਼ ਨਹੀਂ। ਸਾਰੇ ਸਾਡੇ ਭਰਾ ਨੇ, ਸਾਰੇ ਸਾਡੇ ਵੀਰ ਨੇ। ਉਹ ਉਹਨਾਂ 'ਚ ਬੈਠ ਕੇ ਨਵੇਂ ਸਿਰੇ ਤੋਂ ਆਪਣੀ ਉਸਤਾਦੀ ਸ਼ਾਗਿਰਦੀ ਕਰਕੇ ਹਰ ਤਰ੍ਹਾਂ ਦਾ ਸ਼ੌਂਕ ਕਰ ਸਕਦੇ ਨੇ। ਸਾਡੇ ਵੱਲੋਂ ਉਹਨਾਂ ਨੂੰ ਬੈਸਟ ਆਫ ਲੱਕ ਹੈ। ਅਸੀਂ ਚਾਹਵਾਂਗੇ ਕਿ ਜਿਸ ਉਚਾਈਆਂ ਤੇ ਅਸੀਂ ਲੈ ਕੇ ਗਏ ਹਾਂ, ਸ਼ਾਇਦ ਉਹ ਘੱਟ ਸੀਗੀਆਂ, ਮਹਾਰਾਜ ਉਹਨਾਂ ਨੂੰ ਉਸ ਤੋਂ ਵੀ ਉੱਤੇ ਲੈ ਕੇ ਜਾਵੇ ਤੇ ਹਰਦਮ ਚੜ੍ਹਦੀ ਕਲਾ 'ਚ ਰਹਿਣ ਤੇ ਤੰਦਰੁਸਤ ਰਹਿਣ।
ਰਹੀ گل آپو اپنے ਗਰੁੱਪ ਦੀ، ਮੈਂ ਤੇ ਹਰ ਉਸਤਾਦ ਨੂੰ ਇਹ ਕਹਾਂਗਾ ਕਿ ਆਪਣੀ ਇੱਜ਼ਤ ਜਿਹੜੀ ਹੈ ਉਹਨੂੰ ਕਾਇਮ ਰੱਖਣ ਲਈ ਥੋੜ੍ਹਾ ਇਹਦੇ ਤੇ ਸਾਰੇ ਜਣੇ ਵਿਚਾਰ ਵਟਾਂਦਰਾ ਕਰਿਓ ਕਿ ਜਿਹੜੇ ਆਪਾਂ ਉਸਤਾਦ ਬਣਾ ਦਿੰਦੇ ਹਾਂ, ਉਹਦਾ ਇਹ ਨਹੀਂ ਮਤਲਬ ਹੈਗਾ ਕਿ ਉਹ ਤੁਹਾਨੂੰ ਜਿਸ ਤਰ੍ਹਾਂ ਮਰਜ਼ੀ ਤੇ ਤੁਹਾਡੀ ਪੱਗ ਨੂੰ ਜਿਸ ਤਰ੍ਹਾਂ ਮਰਜ਼ੀ ਰੋਲ ਲੈਣ। ਇਹ ਹਰ ਗਰੁੱਪ ਕੋਲ ਆਪਣੇ ਜ਼ਾਤੀ ਜੇਹੜੇ ਨੇ ਅਖਤਿਆਰ ਹੈਗੇ ਨੇ, ਕਿਉਂਕਿ ਐਜ਼ ਏ ਮੋਢੀ ਜੇਹੜੇ ਵੀ ਗਰੁੱਪ ਦਾ ਮੋਢੀ ਹੈ, ਉਹ ਆਪਣੀ ਪੱਗ ਵਾਪਸ ਲੈ ਸਕਦਾ ਹੈ। ਤੁਸੀਂ ਇਹਨੂੰ ਲਾਗੂ ਕਰਨਾ ਚਾਹੁੰਦੇ ਹੋ ਆਪਣੇ ਗਰੁੱਪ 'ਚ ਤੇ ਬਿਸਮਿੱਲਾ, ਜੀ ਸਦਕੇ ਕਰੋ, ਪਰ ਮੈਂ ਆਪਣੇ ਅਜ ਤੋਂ ਸਾਰੇ ਗਰੁੱਪ ਨੂੰ ਇਹ ਆਪਣੇ ਜਿਹੜੇ ਬਾਕੀ ਵੀ ਉਸਤਾਦ ਨੇ ਉਹਨਾਂ ਨੂੰ ਹਦਾਇਤ ਕਰ ਰਿਹਾ ਵੀ ਜੇ ਉਹ ਪਾਰਟੀ ਦੇ ਸਿਸਟਮ ਦੇ ਵਿੱਚ ਰਹਿ ਕੇ ਚੱਲਣਾ ਚਾਹਣਗੇ ਤੇ ਠੀਕ ਹੈ, ਨਹੀਂ ਤਾਂ ਐਜ਼ ਏ ਮੋਢੀ ਉਹਨਾਂ ਦੀਆਂ ਵੀ ਪੱਗਾਂ ਜਿਹੜੀਆਂ ਮੇਰੇ ਕੋਲ ਅਖਤਿਆਰ ਹੈਗਾ ਕਿ ਮੈਂ ਵਾਪਸ ਲਵਾਂ, ਕਿਉਂਕਿ ਜਿਹੜਾ ਜਿਹੜੇ ਬੈਨਰ ਥੱਲੇ ਹੈ, ਜਿਹੜੇ ਗਰੁੱਪ ਦੇ ਥੱਲੇ ਉੱਡਦਾ ਹੈ, ਉਹ ਜਿੱਤ ਹਾਰ ਵੇਲੇ ਆਪਣੇ ਉਸ ਗਰੁੱਪ ਦਾ ਨਾਂ ਲੈਣਾ ਉਹਦੇ ਉੱਤੇ ਜਿਹੜਾ ਫਰਜ਼ ਆਇਦ ਹੁੰਦਾ ਹੈ। ਅਗਰ ਉਹ ਆਪਣੇ ਗਰੁੱਪ ਨੂੰ ਛੱਡ ਕੇ ਕਿਸੇ ਹੋਰ ਬੈਨਰ ਦੇ ਥੱਲੇ ਉੱਡਦਾ ਤੇ ਫਿਰ ਉਹਦੀ ਪੱਗ ਦੀ ਅਹਿਮੀਅਤ ਕੋਈ ਰਹਿ ਨਹੀਂ ਜਾਂਦੀ, ਉਹਨੂੰ ਵਾਪਸ ਦੇਣੀ ਚਾਹੀਦੀ ਹੈ ਤੇ ਉਸ ਗਰੁੱਪ 'ਚੋਂ ਜਾ ਕੇ ਪੱਗ ਲੈਣੀ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਜੇ ਇੱਕ ਆਪਾਂ ਉਸਤਾਦ ਬਣਾਇਆ ਤੇ ਜਾਂ ਸ਼ਾਗਿਰਦ ਕੀਤਾ, ਉਹਨੂੰ ਜੇ ਅਸੀਂ ਅਖਤਿਆਰ ਦਿੰਦੇ ਹਾਂ ਤੇ ਇੱਕ ਉਸਤਾਦ ਦੇ ਵੀ ਆਪਣੇ ਅਖਤਿਆਰ ਹੁੰਦੇ ਨੇ, ਉਹਦੀ ਉਹ ਵਰਤੋਂ ਕਰ ਸਕਦਾ ਹਰ ਵੇਲੇ। ਤੇ ਨਾਲੇ ਮੁਲਕ ਆਜ਼ਾਦ ਹੈ ਸਾਡਾ ਜੀ ਹਿੰਦੁਸਤਾਨ, ਤੇ ਇਹਦਾ ਹਰ ਵਾਸੀ ਵੀ ਆਜ਼ਾਦ ਹੈ, ਜਿੱਥੇ ਰਹਿਣਾ ਚਾਹੇ ਰਹਿ ਸਕਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਇਹ ਮੇਰਾ ਘਰੇਲੂ ਮਸਲਾ ਹੈ, ਆਪਣੇ ਗਰੁੱਪ ਦਾ ਮਸਲਾ ਹੈ, ਇਹਨੂੰ ਮੈਂ ਆਪਣੇ ਤੌਰ ਤੇ ਆਪਣੇ ਤਰੀਕੇ ਦੇ ਨਾਲ ਹੱਲ ਕਰ ਸਕਦਾ। ਉਸ ਦਿਨ ਇੱਕ ਬਾਠ ਸਾਹਿਬ ਨੇ ਉਹਨਾਂ ਨੂੰ ਹੋਰ ਸਵਾਲ ਕੀਤਾ ਸੀਗਾ ਕਿ ਉਸਤਾਦੀ ਦੀ ਪੱਗ ਦਾ ਰੂਲ ਦਸਤੂਰ ਨਹੀਂ ਗਾ, ਵਾਪਸ ਨਹੀਂ ਹੁੰਦੀ। ਔਰ ਉਹਨਾਂ ਬੜੇ ਕੌਨਫੀਡੈਂਸ ਨਾਲ ਇਹ ਗੱਲ ਕਹੀ ਸੀ ਕਿ ਰੂਲ ਇਨਸਾਨ ਹੀ ਬਣਾਉਂਦੇ ਆ ਤੇ ਸਮੇਂ ਦੀ ਲੋੜ ਮੁਤਾਬਕ ਰੂਲ ਬਦਲੇ ਜਾਂਦੇ ਨੇ, ਬਣਦੇ ਵੀ ਰਹਿੰਦੇ ਨੇ, ਟੁੱਟਦੇ ਵੀ ਰਹਿੰਦੇ ਨੇ। ਤੇ ਇਹ ਸਮਝ ਲਓ ਕਿ ਅੱਜ ਇਹ ਅਸੀਂ ਰੂਲ ਆਪਣੀ ਗਰੁੱਪ ਲਈ ਤੇ ਮੈਂ ਤੈਅ ਕਰ ਲਿਆ ਕਿ ਮੈਂ ਇਹਦੀ ਐਜ਼ ਏ ਉਸਤਾਦ ਜਿਹੜੀ ਪੱਗ ਖਾਰਜ ਕਰ ਰਿਹਾ। ਇਹਦੇ ਤੇ ਮੈਂ ਚਾਹਵਾਂਗਾ ਕਿ ਜਿਹੜੇ ਅੱਛੇ ਸੂਝਵਾਨ ਮੇਰੇ ਵੀਰ ਉਸਤਾਦ ਨੇ, ਉਹ ਇਹਦੇ ਤੇ ਗੌਰ ਕਰਨ ਤੇ ਇਹਦੇ ਤੇ ਵਿਚਾਰ ਵੀ ਕਰਨ, ਆਪਣੇ ਸਾਰੇ ਗਰੁੱਪ ਨੂੰ ਇੱਕ ਮੁੱਠ ਤੇ ਇੱਕ ਜੁੱਟ ਰੱਖਣ ਲਈ, ਤਾਂ ਕਿ ਸਾਰੇ ਜਣੇ ਇਕੱਠੇ ਹੋ ਕੇ ਚੱਲਣ, ਨਾ ਕਿ ਇੰਡੀਵਿਜੂਅਲ ਚੱਲਣ। ਜੇ ਅਸੀਂ ਕਿਸੇ ਦੂਸਰੇ ਬੱਚੇ ਨੂੰ ਅੱਗੇ ਕਰਨਾ ਚਾਹੁੰਦੇ ਹਾਂ ਤੇ ਉਦੋਂ ਇਹ ਨਾ ਸੋਚਣ ਕਿ ਇਹਨੂੰ ਕਿਉਂ ਪ੍ਰਾਇਰਟੀ ਦਿੱਤੀ ਜਾ ਰਹੀ ਹੈ ਤੇ ਮੇਰੇ ਵੱਲੋਂ ਕਿਉਂ ਮੁੱਖ ਮੋੜਿਆ ਜਾ ਰਿਹਾ। ਇਹ ਚੀਜ਼ ਨਹੀਂ ਹੈ। ਜੇ ਇੱਕ ਉਸਤਾਦ ਦੇ 10, 20, 30 ਸ਼ਾਗਿਰਦ ਨੇ ਤੇ ਉਹ ਸਾਰਿਆਂ ਦਾ ਇਕੁਅਲ ਸਟੇਟਸ ਹੈ, ਇਕੁਅਲ ਰਾਈਟ ਹੈ ਕਿ ਉਸਤਾਦ ਉਹਨਾਂ ਨੂੰ ਹਰ ਤਰ੍ਹਾਂ ਦਾ ਇਕੱਠਾ ਟਾਈਮ ਦੇਵੇ ਔਰ ਸਾਰੀਆਂ ਛੱਤਾਂ ਨੂੰ ਅੱਗੇ ਲੈ ਕੇ ਜਾਵੇ। ਇਸ ਕਰਕੇ ਹਰ ਬੰਦੇ ਨੂੰ ਟਾਈਮ ਦੇਣਾ ਚਾਹੀਦਾ تے ਹਰ ਬੰਦੇ ਨੂੰ, ਹਰ ਸ਼ਾਗਿਰਦ ਨੂੰ, ਹਰ ਖਲੀਫੇ ਨੂੰ ਤੇ ਹਰ ਉਸਤਾਦ, ਬਣਾਏ ਗਏ ਉਸਤਾਦ ਨੂੰ ਆਪਣੇ ਉਸਤਾਦ ਦੇ ਨਾਲ ਚੱਲਣਾ ਚਾਹੀਦਾ, ਉਹਦੇ ਆਗਿਆ 'ਚ ਹੀ ਰਹਿਣਾ ਚਾਹੀਦਾ ਹੈ। ਜੇ ਉਹ ਕੋਈ ਗੱਲ ਕਹਿੰਦਾ ਤੇ ਭਲੇ ਦੀ ਕਹਿੰਦਾ, ਇਹਦਾ ਇਹ ਨਹੀਂ ਮਤਲਬ ਹੁੰਦਾ ਕਿ ਉਹ ਪ੍ਰੈਸ਼ਰ ਪਾ ਰਿਹਾ ਜੀ, ਸਾਨੂੰ ਸ਼ੌਂਕ ਨਹੀਂ ਕਰਨ ਦੇ ਰਿਹਾ। ਉਹਦੇ ਕੋਈ ਕਾਰਨ ਹੁੰਦੇ ਨੇ, ਕੋਈ ਰੀਜ਼ਨ ਹੁੰਦੇ ਨੇ। ਅਸੀਂ ਕਿਸੇ ਡੱਫ ਨੂੰ ਪਾੜਨਾ ਨਹੀਂ ਚਾਹੁੰਦੇ, ਨਾ ਆਪ ਪਾਟਣਾ ਚਾਹੁੰਦੇ ਹਾਂ। ਅੱਜ ਇਹ ਜਿਹੜੀ ਵਾਇਸ ਮੈਂ ਪਾ ਰਿਹਾ, ਇਹਦੇ ਨਾਲ ਇਹ ਸਿਰਫ ਬਲਵਿੰਦਰ ਸਿੰਘ ਤੇ ਆਇਦ ਨਹੀਂ ਗੀ, ਇਹਦੇ ਜਿਹੜੇ ਸ਼ਾਗਿਰਦ ਨੇ, ਜੇ ਇਹ ਕੱਟਿਆ ਜਾਂਦਾ, ਇਹਦਾ ਖਤਮ ਹੁੰਦਾ, ਪੱਗ ਦੇ ਰਾਈਟਸ ਮੈਂ ਖਤਮ ਕਰ ਰਿਹਾ, ਤੇ ਉਹਨਾਂ ਤੇ ਵੀ ਹੈ। ਅਗਰ ਇਹਦਾ ਕੋਈ ਵੀ ਸ਼ਾਗਿਰਦ ਸਾਡੇ ਰਾਬਤੇ 'ਚ ਆਏਗਾ, ਸਾਡੇ ਨਾਲ ਰਹਿਣਾ ਚਾਹੇਗਾ, ਤੇ ਅਸੀਂ ਉਹਨੂੰ ਖੁਦ ਬਹਾਲ ਕਰਾਂਗੇ, ਨਹੀਂ ਤਾਂ ਉਹ ਵੀ ਜਿਹੜੇ ਆਪੋ ਆਪਣੇ ਜਿਹੜੇ ਆ ਇਹਦੇ ਨਾਲ ਹੀ ਜਾ ਸਕਦੇ ਆ, ਜਿੱਥੇ ਬਲਵਿੰਦਰ ਸਿੰਘ ਹੋਰੀਂ ਜਿਹੜੀ ਡੱਫ 'ਚ ਜਾ ਕੇ ਬਹਿਣ, ਜਿਹੜੇ ਗਰੁੱਪ 'ਚ ਬਹਿਣਗੇ, ਉਹ ਨਾਲ ਬਹਿ ਸਕਦੇ ਆ। ਸਾਨੂੰ ਕਿਸੇ ਨਾਲ ਕੋਈ ਜਿਹੜਾ ਗਿਲਾ ਸ਼ਿਕਵਾ ਨਹੀਂ ਗਾ। ਉਹ ਆਪਣਾ ਪਿਆਰ ਮੁਹੱਬਤ ਨਾਲ ਸ਼ੌਂਕ ਕਰਨ। ਇੱਕ ਜ਼ਰੂਰ ਹੈ, ਮੈਨੂੰ ਇਹਦੀ ਰਾਏ ਇਹਨੂੰ ਮੈਂ ਦੇਣੀ ਚਾਹੂੰਗਾ ਵੀ ਜਿਹੜੇ ਵੀ ਗਰੁੱਪ 'ਚ ਜਾਓ, ਨਵੇਂ ਗਰੁੱਪ 'ਚ ਜਾਓ, ਜੀ ਸਦਕੇ ਜਾਓ, ਕੋਈ ਗੱਲ ਨਹੀਂ, ਪਰ ਆਪਣੇ ਉਸਤਾਦ ਹੋਰਾਂ ਦੇ ਕਹਿਣੇ ਮੁਤਾਬਕ, ਜੋ ਕਹਿਣ ਉਸ ਮੁਤਾਬਕ ਚੱਲਿਓ। ਇਹ ਨਾ ਸਮਝਿਓ ਕਿ ਉਹ ਪ੍ਰੈਸ਼ਰ ਪਾ ਰਹੇ ਨੇ ਤੁਹਾਨੂੰ। ਹਰ ਉਸਤਾਦ ਬਿਹਤਰੀ ਲਈ ਕਹਿੰਦਾ, ਕੋਈ ਉਸਤਾਦ ਮਾੜੇ ਕੰਮ ਲਈ ਨਹੀਂ ਕਹਿੰਦਾ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਤੁਹਾਡੇ ਸਾਰਿਆਂ ਕੋਲ ਆਗਿਆ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਉਸਤਾਦ ਜੀ ਮੇਰਾ ਵੀ ਜਿੱਦਾਂ ਕਿ ਹੁਣ ਆਪਾਂ ਰਿਕਾਰਡਿੰਗ ਪਾ ਰਹੇ ਹਾਂ ਜੀ, ਤੇ ਜਦੋਂ ਵੀ ਮਰਜ਼ੀ ਜਾ ਕੇ, ਕਿ ਕੋਈ ਸਮਾਂ ਟਾਈਮ ਬਾਉਂਡ ਵੀ ਆ ਵੀ ਸ਼ਾਗਿਰਦ?
ਨਹੀਂ ਜੀ, ਨਹੀਂ, ਇਹਦੇ ਨਾਲ ਕੋਈ ਟਾਈਮ ਬਾਉਂਡ ਨਹੀਂ ਗਾ। ਮੈਂ ਜਸਟ ਇੱਥੇ ਰਿਕਾਰਡਿੰਗ ਪਾਈ ਹੈ ਤੇ ਅਸੀਂ ਜਿਹੜੇ ਗਰੁੱਪ ਦੇ ਨਾਲ ਉੱਡ ਰਹੇ ਹਾਂ, ਇਸ ਵੇਲੇ ਦੂਜੀ ਚੇਅਰਮੈਨੀ 'ਚ ਉੱਡ ਰਹੇ ਹਾਂ, ਸਾਡੇ 'ਚ ਤੇ ਇੱਥੇ ਕੋਈ ਟਾਈਮ ਬਾਉਂਡ ਵਾਲਾ ਨਹੀਂ ਹੈ। ਅਸੀਂ ਰਿਕਾਰਡਿੰਗ ਪਾਈ ਹੈ, ਮੇਰੇ ਵੱਲੋਂ ਰਿਕਾਰਡਿੰਗ ਸੁਣਦਿਆਂ ਅਗਲੇ ਮਿੰਟ ਹੀ ਜਿਹੜੇ ਮਰਜ਼ੀ ਗਰੁੱਪ 'ਚ ਬੈਠ ਸਕਦਾ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਇਹਨੂੰ welcome ਕਰਾਂਗੇ। ਜਿਹੜੇ ਗਰੁੱਪ 'ਚ ਜਾਂਦਾ, ਇਹਨੇ ਸ਼ੌਂਕ ਕਰਨ ਲਈ ਜਾਣਾ ਹੈ। ਸਾਡੇ 'ਚ ਇਹ ਫਰਸਟ੍ਰੇਟਡ ਸੀਗਾ ਵੀ ਸ਼ਾਇਦ ਇਹਨੂੰ ਜ਼ਮੀਨ ਘੱਟ ਮਿਲ ਰਹੀ ਹੈ, ਸਪੇਸ ਘੱਟ ਮਿਲ ਰਹੀ ਹੈ। ਜਿਹੜੇ ਗਰੁੱਪ 'ਚ ਜਾਂਦਾ, ਇੰਡੀਪੈਂਡੈਂਟਲੀ ਜਾ ਕੇ ਉਡਾਵੇ, ਖੁਸ਼ ਰਵੇ। ਆਪਾਂ ਦੀਆਂ ਬੈਸਟ ਵਿਸ਼ਿਜ਼ ਇਹਦੇ ਨਾਲ ਨੇ ਹਮੇਸ਼ਾ। ਅਸੀਂ ਕਿਸੇ ਨਾਲ ਵੀ ਟਾਈਮ ਬਾਉਂਡ ਨਹੀਂ ਕਿਸੇ ਨੂੰ ਕਰਨਾ ਚਾਹੁੰਦੇ। ਲਾਸਟ ਮੀਟਿੰਗ ਸੀ ਸਾਡੇ ਗਰੁੱਪ ਦੀ ਜਿਹੜੀ ਹੋਈ, ਉਹਦੇ ਵਿੱਚ ਸਾਡੇ ਕੋਲੋਂ ਟੁੱਟ ਕੇ ਆਇਆ ਇੱਕ ਸ਼ਾਗਿਰਦ ਕੌਸ਼ਲ ਸ਼ਾਹ ਸਾਹਿਬ ਦਾ ਹੋਇਆ। ਉਹ ਮੇਰਾ ਖਿਆਲ ਹੈ ਵਿਦਇਨ ਆਵਰ ਹੀ ਹੋ ਗਿਆ। ਉਹਨਾਂ ਨੇ ਵਾਇਸ ਪਾਈ ਸੀ, ਬੋਬੀ ਸੂਰ ਮੰਡੀ ਵਾਲੇ ਉਸਤਾਦ ਜੀ ਨੇ ਉਹਨਾਂ ਨੂੰ ਕੱਟਿਆ ਸੀ ਤੇ ਉਹ ਆ ਕੇ ਸ਼ਾਗਿਰਦ ਹੋ ਗਿਆ। ਇਹਦੇ 'ਚ ਤੇ ਬਾਉਂਡ ਕਰਨਾ ਹੀ ਨਹੀਂ ਚਾਹੀਦਾ ਕਿਸੇ ਨੂੰ। ਮੈਂ ਅੱਗੇ ਕਿਹਾ, ਜਿਸ ਤਰ੍ਹਾਂ ਆਜ਼ਾਦ ਮੁਲਕ ਹੈ, ਹਰ ਬੰਦਾ ਆਜ਼ਾਦ ਹੈ, ਜਿੱਥੇ ਜੀਅ ਕਰਦਾ, ਜਿੱਥੇ ਪਿਆਰ ਮੁਹੱਬਤ ਨਾਲ ਰਹਿਣਾ ਚਾਹੁੰਦਾ, ਉਹਨੂੰ ਹੱਕ ਹੈ, ਉਹ ਰਹਿ ਸਕਦਾ ਹੈ। ਠੀਕ ਹੈ, ਇਹਦੇ 'ਚ ਕੋਈ ਜੇਹੜੀ ਇਹ ਗੱਲ ਨਹੀਂ ਰੱਖਣੀ ਚਾਹੀਦੀ, ਮਨ 'ਚ ਗਿਲਾ ਸ਼ਿਕਵਾ ਨਹੀਂ ਰੱਖਣਾ ਚਾਹੀਦਾ। ਜੇ ਗਿਆ ਤੇ ਬਿਸਮਿੱਲਾ, ਖੁਸ਼ੀ ਖੁਸ਼ੀ ਗਿਆ, ਖੁਸ਼ੀ ਖੁਸ਼ੀ ਹੱਸਦਾ ਵਸਦਾ ਰਵੇ ਉੱਥੇ, ਇੰਪਰੂਵ ਕਰੇ ਆਪਣੇ ਆਪ ਨੂੰ। ਉਹਨੂੰ ਅੱਛਾ ਲੱਗਾ, ਉੱਥੋਂ ਕੁਛ ਵੱਧ ਮਿਲ ਸਕਦਾ, ਤਾਂ ਹੀ ਉਹ ਗਿਆ, ਕੋਈ ਗੱਲ ਨਹੀਂ। ਅਸੀਂ ਵੀ ਇਹੀ ਸੋਚਾਂਗੇ ਕਿ ਸਾਡੇ ਕੋਲੋਂ ਕੋਈ ਕਮੀ ਪੇਸ਼ੀ ਹੋਊਗੀ, ਜਿਹੜਾ ਬਲਵਿੰਦਰ ਸਿੰਘ ਹੋਰੀਂ ਨਵੀਂ ਗਰੁੱਪ 'ਚ ਜਾਣਾ ਚਾਹੁੰਦੇ ਆ, ਅਸੀਂ ਆਸ ਕਰਦੇ ਹਾਂ ਵੀ ਜਿਹੜੀ ਸਾਡੀ ਕਮੀ ਪੇਸ਼ੀ ਆ, ਉਹਨੂੰ ਉੱਥੇ ਉਹ ਨਾ ਨਜ਼ਰ ਆਵੇ, ਉਸ ਤੋਂ ਵਧੀਆ ਮਿਲੇ। ਬੈਸਟ ਆਫ ਲੱਕ ਹੈ ਜੀ ਉਹਦਾ।
ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।